ਕੀ ਹਾਲਾਤ ਨੇ?
ਅਸੀਂ ਰਮਦਾਸ ਚ ਇਸ ਵੇਲੇ ਖੜੇ ਆ। ਬਹੁਤ ਰਾਵੀ ਦੇ ਬੰਨ ਟੁੱਟ ਕੇ ਸਾਰਾ ਰਾਵੀ ਇੱਧਰ ਬਿਆਸ, ਰਮਦਾਸ, ਅਜਨਾਲਾ ਏਰੀਆ 'ਚ ਘੁਸ ਗਿਆ ਆ। 360 ਬੀਐਸਐਫ ਦੇ ਜਵਾਨ ਫਸੇ ਨੇ ਬਿਲਕੁਲ ਦਰਿਆ ਦੇ ਉੱਤੇ, ਔਰ ਉਹ ਮੈਂ ਡਿਟੇਲ ਦੱਸ ਚੁੱਕਾ ਹਾਂ ਬਾਰ-ਬਾਰ ਮੀਡੀਆ ਨੂੰ। ਔਰ 5000 ਦੇ ਕਰੀਬ ਸਾਡਾ ਸਿਵਲੀਅਨ ਫਸਿਆ ਆ। ਜਿੰਨਾ ਪ੍ਰਬੰਧ ਚਾਹੀਦਾ ਓਨਾ ਪ੍ਰਬੰਧ ਹੈ ਨਹੀਂ। ਇਸ ਵੇਲੇ ਤੁਸੀਂ ਕਹੋ 5-5 ਫੁੱਟ ਪਾਣੀ ਸਾਰੇ, ਅਸੀਂ ਪਾਣੀ ਦੇ ਏਰੀਆ 'ਚ ਘੁੰਮ ਰਹੇ ਹਾਂ ਸਾਰੇ।
ਡਿਟੇਲ ਦੱਸਿਓ ਥੋੜੀ ਜਿਹੀ, ਬੀਐਸਐਫ ਦੇ ਜਿਹੜੇ ਫਸੇ ਨੇ ਜਵਾਨ, ਉਹਨਾਂ ਦੀ ਕੀ ਡਿਟੇਲ ਹੈਗੀ ਆ?
ਬੀਐਸਐਫ ਦੇ ਜਿਹੜੇ ਜਵਾਨ ਫਸੇ ਨੇ, ਉਹ 60 ਜਵਾਨ ਹੈਗੇ ਦਰਿਆ ਮਨਸੂਰ ਬੀਓਪੀ 'ਚ, 50 ਜਵਾਨ ਬੱਚੀ ਆ ਬੱਦੀਆ ਬਦਾਈ ਚੀਮਾ ਬੀਓਪੀ, ਜਿਹੜੀਆਂ ਫਰੰਟ ਦੇ ਉੱਤੇ, ਬਾਰਡਰ ਦੇ ਉੱਤੇ ਨੇ। 25 ਜਵਾਨ ਕੋਟ ਰਜਾਦਾ ਬੀਓਪੀ, 40 ਜਵਾਨ ਛੰਨਾ 'ਚ, ਛੰਨਾ ਬੀਓਪੀ, 15 ਜਵਾਨ ਛੰਨਾ ਪਟਨ 'ਚ, 80 ਜਵਾਨ ਪੰਜ ਗਰਾਈਆਂ ਬੀਓਪੀ 'ਚ, 80 ਜਵਾਨ ਧਰਮ ਪ੍ਰਕਾਸ਼ ਬੀਓਪੀ 'ਚ, ਤੇ ਨੌਜਵਾਨ ਬਿਲਕੁਲ ਕਿਸੇ ਨੂੰ ਲੈਣ ਗਏ, ਉਹ ਫਸ ਗਏ ਨੇ। ਸੋ ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਪਿੰਡ ਜਿਹੜੇ ਆ, ਪਿੰਡ 'ਚ 5000 ਤੇ 360 ਜਵਾਨ ਬੀਐਸਐਫ ਦੇ ਸਾਡੇ ਫਸ ਗਏ ਨੇ।
ਔਜਲਾ ਜੀ, ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਬੇਘਰ ਹੈ ਜੀ।
ਆ ਕਰੋਪੀ ਆ, ਬਹੁਤ ਵੱਡੀ ਕਰੋਪੀ ਆ। ਪ੍ਰਮਾਤਮਾ ਇਸ ਅੰਨਦਾਤਾ ਨੂੰ ਮਿਹਰ ਬਖਸ਼ੇ ਔਰ ਇਹ ਇਸ ਕਰੋਪੀ ਚੋਂ ਨਿਕਲੇ।